ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਜਿਹੜੀ ਮੰਦਿਰ ਦੇ ਵਿੱਚ ਚੋਰੀ ਹੋਈ ਹੈ, ਕਾਫੀ ਰੋਸ ਸੀ ਹਿੰਦੂ ਸੰਗਠਨਾਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਵੇਰੇ ਸੱਤ ਵਜੇ ਮੈਨੂੰ ਕਾਲ ਆਈ ਸੀ, ਜਿਨ੍ਹਾਂ ਨੇ ਮੈਨੂੰ ਦੱਸਿਆ ਸੀ ਬਾਂਕੇ ਬਿਹਾਰੀ ਮੰਦਿਰ ਜਿੱਥੇ ਚੋਰੀ ਹੋਈ ਸੀ। ਉੱਥੇ ਜਾ ਕੇ ਮੈਂ ਮੌਕਾ ਦੇਖਿਆ। ਬਾਕੀ ਮੰਦਿਰ ਦੇ ਜਿਹੜੇ ਮੋਤਬਰ ਸੀ, ਪ੍ਰਧਾਨ ਸਾਹਿਬ ਤੇ ਹੋਰ ਸਾਰੇ ਇਕੱਠੇ ਸੀ ਉੱਥੇ, ਉਹਨਾਂ ਨੂੰ ਮਿਲਿਆ। ਮੌਕਾ ਦੇਖ ਕੇ ਉਸ ਤੋਂ ਬਾਅਦ ਅਸੀਂ ਕੁਝ ਫੋਟੋਜ਼ ਇਕੱਠੀਆਂ ਕੀਤੀਆਂ। ਫੋਟੋਜ਼ ਇਕੱਠੀਆਂ ਕਰਨ ਤੋਂ ਬਾਅਦ ਅਸੀਂ ਆਪਣੀ ਤਫਤੀਸ਼ ਚਾਲੂ ਕੀਤੀ, ਲੇਕਿਨ ਕੁਝ ਲੋਕਾਂ ਦੇ ਵਿੱਚ ਰੋਸ ਸੀ, ਪਰ ਲੇਕਿਨ ਮੈਂ ਉਹਨਾਂ ਨੂੰ ਉੱਥੇ ਵਾਅਦਾ ਕਰਕੇ ਆਇਆ ਸੀ ਵੀ ਜਿਹੜਾ ਮੰਦਿਰ ਵਿੱਚੋਂ ਅਸੀਂ ਅ, ਮੁਕੱਦਮਾ ਨੰਬਰ ਸੜਸਠ ਜਿਹੜਾ ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਦਰਜ ਕਰ।
ਸਰ, ਇਹਨਾਂ ਦੀ ਏਜ ਕਿੰਨੀ ਕਿੰਨੀ ਹੈ?
ਇਹਨਾਂ ਦੀ ਏਜ ਸਤਾਰਾਂ ਅਠਾਰਾਂ ਸਾਲ, ਉੱਨੀ ਸਾਲ।
ਸਰ, ਧਾਰਾਵਾਂ ਕਿਹੜੀਆਂ ਲਾਈਆਂ ਜੀ ਇਹਨਾਂ ਨੂੰ?
ਪਹਿਲੇ ਵੀ ਕੋਈ ਕੇਸਾਂ 'ਚ ਨੇ?
ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ, ਬਾਕੀ ਦੇਖਾਂਗੇ ਜਿਹੜਾ ਜੁਰਮ
ਇਹ ਪਹਿਲਾਂ ਵੀ
ਬੇਅਦਬੀ ਦਾ ਮਾਮਲਾ ਵੀ ਕਹਿ ਰਹੇ ਸੀਗੇ ਜੀ, ਬੇਅਦਬੀ ਵੀ ਕੀਤੀ ਹੈ ਜੀ।
ਇਸ ਦੇ ਵਿੱਚ ਉਹ ਵੀ ਆਪਾਂ ਚੈੱਕ ਕਰਾਂਗੇ।
ਇਹਨਾਂ ਨੇ ਪਹਿਲੇ ਵੀ ਕੋਈ ਚੋਰੀਆਂ ਕਰੀਆਂ?
ਲੇਕਿਨ ਹਜੇ ਦੇਖੋ, ਅਸੀਂ ਹੁਣ ਫੜ ਕੇ ਹਟੇ, ਇੰਨੀ ਜਲਦੀ ਤਾਂ ਤਫਤੀਸ਼ ਜਾਰੀ ਹੈ, ਉਸ ਤੋਂ ਬਾਅਦ ਦੱਸਿਆ ਜਾਊਗਾ।
ਕਿਉਂਕਿ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਕਿ ਚੱਪਲਾਂ ਚੁੱਪਲਾਂ ਪਾ ਕੇ ਉੱਥੇ ਮੰ- ਮੰਦਿਰ ਦੇ ਵਿੱਚ ਵੜੇ।
ਅਸੀਂ ਸਾਡੀ ਤਫਤੀਸ਼ ਜਾਰੀ ਹੈ ਜੀ, ਅਜੇ ਇਹ ਫੜੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਐਫ ਆਈ ਆਰ ਦਰਜ ਕਰਤੀ, ਤਫਤੀਸ਼ ਜਾਰੀ ਹੈ ਆ, ਬਾਕੀ ਸਾਰਾ ਸਾਡਾ ਤਫਤੀਸ਼ ਦਾ ਪਾਰਟ ਆ, ਉਸ ਤੋਂ ਬਾਅਦ ਦੱਸਿਆ ਜਾਊਗਾ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਅੱਜ ਕਾਫੀ ਰੋਸ਼ ਹੀ ਸੀਗੇ ਸ਼ਹਿਰ ਪੂਰਾ?
ਮੈਂ ਤਾਂ ਉੱਥੇ ਵੀ ਜਾ ਕੇ ਪਬਲਿਕ ਨੂੰ ਸਾਰੀ ਨੂੰ ਅਪੀਲ ਕੀਤੀ, ਸਾਰੀ ਪਬਲਿਕ ਮੇਰੇ ਨਾਲ ਆ। ਉਹਨਾਂ ਨੇ ਆਹੀ ਕਿਹਾ ਸੀ ਵੀ ਐਸਐਚਓ ਸਾਹਿਬ, ਪਹਿਲਾਂ ਵੀ ਤੁਸੀਂ ਵਧੀਆ ਕੰਮ ਕਰਦੇ ਹੋ ਤੇ ਆਹ ਵੀ ਅੱਜ ਤੁਸੀਂ ਵਧੀਆ ਕਰਕੇ ਦਿਖਾਓ, ਤੇ ਉਹਨਾਂ ਨੂੰ ਅਸੀਂ ਕਰਕੇ ਦਿਖਾਇਆ, ਉਹਨਾਂ ਦਾ ਆਸ਼ਵਾਸਨ ਪੂਰਾ।
ਸਰ ਜੀ, ਪ੍ਰਵਾਸੀ ਹੈ ਕਿ ਇੱਥੇ ਲੋਕਲ ਰਹਿਣ ਵਾਲੇ ਆ ਸਰ?
ਇਹਦੇ ਬਾਰੇ ਅਸੀਂ ਬਾਅਦ ਚ ਦੱਸਾਂਗੇ।
ਸਰ, ਇਹ ਜਿਹੜਾ ਅ, ਮੁੰਡਾ ਅੰਦਰ ਵੜਿਆ ਸੀ, ਉਹ ਵੀ ਆਪਾਂ ਕਾਬੂ ਕਰ ਲਿਆ?
ਜਿਹੜਾ ਅੰਦਰ ਵੜਿਆ ਸੀ, ਉਹ ਵੀ ਕਾਬੂ ਕਰ ਲਿਆ।
ਸਰ, ਕਿਸ ਤਰ੍ਹਾਂ ਦੀ ਤਫਤੀਸ਼ ਰਹੀ ਤੁਹਾਡੀ? ਸਵੇਰ ਤੋਂ ਤੁਸੀਂ ਲੱਗੇ ਹੋਏ ਹੋ, ਕਿਸ ਤਰ੍ਹਾਂ ਦੀ ਮਿਹਨਤ ਰਹੀ ਤੁਹਾਡੀ ਟੀਮ ਦੀ?
ਮੇਰੀ ਟੀਮ ਦੀ ਬਹੁਤ ਅੱਛੀ ਮਿਹਨਤ ਰਹੀ ਹੈ।
ਹਾਂਜੀ ਹਾਂਜੀ।
ਧਾਰਮਿਕ ਸਥਾਨ ਸੀ, ਪਰ ਲੇਕਿਨ ਫਿਰ ਵੀ ਸਾਰੇ ਮੇਰੇ ਨਾਲ ਸੀ। ਕੁਝ ਲੋਕ ਹੀ ਜਿਹੜੇ ਉੱਪਰ ਥੱਲੇ ਕਰਦੇ ਸੀ, ਲੇਕਿਨ ਉਹਨਾਂ ਨੇ ਮੈਨੂੰ ਸਾਰੇ ਮੰਦਰ ਵਾਲਿਆਂ ਨੇ ਮੇਰੀ ਬਹੁਤ